ਇੱਥੇ ਛੇ ਘਰਾਂ ਦੀਆਂ ਰੂੜੀਆਂ ਲੱਗੀਆਂ ਸੀਗੀਆਂ ਤੇ ਪ੍ਰੋਪਰ ਅਸੀਂ ਉਹਨਾਂ ਨੂੰ ਤਿੰਨ ਤਿੰਨ ਨੋਟਿਸ ਦਿੱਤੇ। ਜਦੋਂ ਉਹਨਾਂ ਨੇ ਨਹੀਂ ਕੋਈ ਕੁਝ ਵੀ ਕੀਤਾਗਾ ਤੇ ਅਸੀਂ ਬੀਡੀਓ ਦਫ਼ਤਰ ਦੇ ਧਿਆਨ 'ਚ ਲਿਆ ਕੇ ਦਿੱਤੀ ਤੇ ਉਹਨਾਂ ਨੇ ਇਹ ਸਾ- ਸਾਰੀ ਜਗ੍ਹਾ ਖਾਲੀ ਕਰਵਾ ਲਈ। ਸਭ ਤੋਂ ਪਹਿਲਾਂ ਤਾਂ ਟੌਪਿਕ ਇਹ ਉੱਠਿਆ ਸੀਗਾ ਵੀ ਉਹ ਜਿਹੜੀ ਕੰਧ ਆ, ਕੰਧ ਦੇ ਪਿੱਛੇ ਦੁਕਾਨ ਆ, ਉਹ ਡਾਕਟਰੀ ਦੁਕਾਨ ਅਸੀਂ ਬੰਦ ਕਰਤੀ, ਇੱਕ ਅੰਗਹੀਨ ਦੀ ਦੁਕਾਨ ਬੰਦ ਕਰਤੀ। ਅਸੀਂ ਉਹ ਤੋਂ ਇੱਕ ਸਮਝੌਤਾ ਪ੍ਰੋਪਰ ਲਿਖਿਆ ਗਿਆ ਸੀਗਾ ਵੀ ਅਸੀਂ ਦੁਕਾਨ ਪੁੱਛ ਕੇ ਹੀ ਉਹ ਤੋਂ ਵੀ ਦੁਕਾਨ ਦੇ ਅੱਗੇ ਕੰਧ ਕੱਢੀ ਸੀਗੀ, ਜਿਹੜੀ ਕੱਢੀ ਸੀਗੀ ਉਹਦੇ ਨਾਲ ਉਹਨੂੰ ਸੈਟੀਸਫਾਈਡ ਕਰਾਇਆ ਸੀਗਾ।
ਨੇ ਫੈਸਲਾ ਕਰਿਆ ਸਾਰਿਆਂ ਨੇ ਰਲ ਕੇ, ਤਿੰਨੇ ਸਰਪੰਚਾਂ ਨੇ, ਵੀ ਆਪਾਂ ਇੱਥੇ ਵਧੀਆ ਪਾਰਕ ਬਣਾ ਦਈਏ। ਇਹ ਸੋਚ ਨਾਲ ਇਹਨੂੰ ਸਫਾਈ ਕਰੀ ਗਈ ਤੇ ਜਿਹੜੇ ਬੰਦੇ ਸੀ ਉਹਨਾਂ ਨਾਲ ਗੱਲ ਕਰੀ ਗਈ, ਜਿਨ੍ਹਾਂ ਦੀਆਂ ਰੂੜੀਆਂ ਸੀ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੀਆਂ ਰੂੜੀਆਂ ਚੁਕਾਈਆਂ ਗਈਆਂ। ਉਹਨਾਂ ਨੂੰ ਕਿਹਾ ਵੀ ਪਿੰਡ ਦੇ ਦੂਜੇ ਪਾਸੇ ਕੋਈ ਛੱਪੜ ਆ ਹੋਰ ਜਿੱਥੋਂ ਬਿਮਾਰੀਆਂ ਫੈਲਦੀਆਂ, ਗੰਦਾ ਪਾਣੀ ਖੜਾ, ਤੇ ਉੱਥੇ ਉਹਨਾਂ ਨੂੰ ਰੂੜੀਆਂ ਨੂੰ ਜਗ੍ਹਾ ਦਿੱਤੀ ਗਈ ਆ। ਡਾਕਟਰ ਸਾਹਿਬ ਨੂੰ ਵੀ ਗੱਲ ਕਰੀ ਗਈ, ਡਾਕਟਰ ਸਾਹਿਬ ਵੀ ਸਹਿਮਤ ਹੋਏ ਇਸ ਗੱਲ ਨਾਲ ਕਿ ਬਈ ਇੱਥੇ ਪਾਰਕ ਬਣਨਾ ਚਾਹੀਦਾ, ਪੰਚਾਇਤ ਘਰ ਬਣਨਾ ਚਾਹੀਦਾ। ਇਹ ਸਾਰੇ ਸਹਿਮਤੀ ਨਾਲ ਹੋਇਆ। ਕੁਝ ਲੋਕ ਆ ਜਿਹੜੇ ਇਹਨਾਂ ਇਸ ਮੁੱਦੇ ਨੂੰ ਐਸਸੀ ਭਾਈਚਾਰਾ ਦੂਜੇ ਤਰ੍ਹਾਂ ਨਾਲ ਭੜਕਾ ਕੇ ਪਿੰਡ ਦੇ ਵਿੱਚ ਅੱਗ ਪਾਉਣਾ ਚਾਹੁੰਦੇ ਹੋ।
ਤੇ ਸਹਿਮਤ ਹੋ ਇਸ ਗੱਲ ਨਾਲ ਕਿ ਪਾਰਕ ਬਣਨਾ ਚਾਹੀਦਾ?
ਸਹਿਮਤ ਸਹਿਮਤ ਆ ਜੀ। ਹਾਂਜੀ ਹਾਂਜੀ ਸਹਿਮਤ ਆ ਜੀ, ਪਾਰਕ ਬਣਨਾ ਚਾਹੀਦਾ ਜੀ। ਕੋਈ ਮੇਰੇ ਤੇ ਦਬਾਅ ਨਹੀਂ, ਕੋਈ ਪ੍ਰੈਸ਼ਰ ਨਹੀਂ ਜੀ। ਬਾਕੀ ਜੋ ਮੇਰੇ ਮ- ਮਨਜ਼ੂਰੀ ਨਾਲ ਇਹ ਹੋਇਆ ਜੀ, ਜਿਹੜੀ ਦੁਕਾਨ ਦੇ ਮੂਹਰੇ ਤੇ ਕੰਧ ਕੱਢੀ ਆ, ਮੇਰੀ ਸਹਿਮਤੀ ਨਾਲ ਹੋਈ ਆ। ਮੈਂ ਇਹਨਾਂ ਨਾਲ ਸਹਿਮਤ ਆ ਜੀ।
ਉਦੋਂ ਤੱਕ ਕਰਨੈਲ ਸਿੰਘ ਬਲਾਕ ਸੰਮਤੀ ਮੈਂਬਰ ਬੋਲਿਆ ਸੀਗਾ, ਮੈਂ ਉਹਦੀਆਂ ਗੱਲਾਂ ਦੇ ਕੁਝ ਜਵਾਬ ਦੇਣੇ ਚਾਹੁੰਦਾ। ਇੱਕ ਤਾਂ ਉਹ ਕਹਿੰਦਾ ਸੀਗਾ ਵੀ ਮੈਂ ਡਾਕਟਰ ਨੂੰ ਸਟਾਮ ਤੇ ਲਿਖ ਕੇ ਦਿੱਤੀ ਹੈ ਜਗ੍ਹਾ। ਉਹ ਮੈਂ ਇਹ ਸੋਚਦਾ ਕਿ ਉਹ ਉਹਨੂੰ ਸਟਾਮ ਜਨਤਕ ਕਰਨਾ ਚਾਹੀਦਾ ਤਾਂ ਕਿ ਪ੍ਰਸ਼ਾਸਨ ਦੇ ਧਿਆਨ 'ਚ ਆ ਜਾਵੇ। ਪੰਚਾਇਤ ਦੇ ਕੰਮ 'ਚ ਮੇਰਾ ਕੋਈ ਦਖਲ ਨਹੀਂਗਾ, ਪਰ ਜਿੱਥੇ ਪੰਚਾਇਤ ਚੰਗੇ ਕੰਮ ਕਰਦੀ ਹੈ ਤੇ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਉਹਨਾਂ ਦੀ ਸਪੋਰਟ ਕਰਾਂ। ਗੁਰਸੇਵਕ ਗੁਰਸੇਵਕ ਸਿੰਘ ਨੂੰ ਮੈਂ ਕਿਹਾ ਸੀਗਾ ਕਰਨੈਲ ਸਿੰਘ ਤੁਹਾਨੂੰ ਵੋਟ ਪਾਊਗਾ ਇਹ। ਮੈਂ ਵੀ ਅਕਾਲੀ ਦਲ 'ਚ ਸੀ ਉਦੋਂ, ਇਹ ਵੀ ਅਕਾਲੀ ਦਲ 'ਚ ਸੀਗਾ, ਪਰ ਉਹ ਮੈਨੂੰ ਗੁਰਸੇਵਕ ਸਿੰਘ ਕਹਿੰਦਾ ਆਪਾਂ ਉਹਦੇ ਘਰੇ ਜ਼ਰੂਰ ਚੱਲਣਾ ਹੈ। ਫਿਰ ਉਹਦਾ ਪੈਂਤੀ ਹਜ਼ਾਰ ਨਾਲ ਮੱਥਾ ਡੰਮ ਕੇ ਆਏ ਸੀ ਤਾਂ ਇਹਨੇ ਵੋਟ ਪਾਈ ਸੀ। ਭਲਾ ਮਾਨਸ ਬੰਦਾ ਜਿਹੜਾ ਭਲਮਾਨਸੀ ਦਿਖਾਉਂਦਾ ਸੀ ਇੱਥੇ।
ਹੁਣ ਵੀ ਮੈਨੂੰ ਇਹ ਧਮਕਾਂ ਦਿੰਦੇ ਆ ਵੀ ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ, ਅਸੀਂ ਤੈਨੂੰ ਐਂ ਚੁਕਾ ਦਾਂਗੇ, ਫਲਾਨਾ ਕਰ ਦਾਂਗੇ। ਦਾ ਬੂਟਾ ਸੁੰਗਲਾ, ਉਹਦੇ ਨਾਲ ਗੱਲ ਕਰਨਾ ਚਾਹੁੰਦਾ ਵੀ ਮੈਂ ਇਹਦੇ ਵਾਂਗੂ ਕਿਸੇ ਲੋਕਾਂ ਦੇ ਜਾਂ ਬੱਚਿਆਂ ਨੂੰ ਮੈਂ ਵਿਦੇਸ਼ ਭੇਜਣ ਦੇ ਝਾਂਸੇ 'ਚ ਮੈਂ ਕਿਸੇ ਨਾਲ ਠੱਗੀਆਂ ਨਹੀਂ ਮਾਰਦਾ।
ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਇਹ ਮੇਨ ਪ੍ਰੋਬਲਮ ਇਕੱਲੀ ਬੂਟੇ ਨੂੰ ਆ। ਸਾਡੀ ਪੰਚਾਇਤ ਮੈਂਬਰ ਦਾ ਰਾਣਾ ਸਿੰਘ ਖੜਾ, ਮੈਂ ਇਹਨਾਂ ਨੂੰ ਕਹੂੰਗਾ ਇੱਧਰ ਆਉਣ ਕੈਮਰੇ ਸਾਹਮਣੇ। ਬਹੁਤ ਹੀ ਜ਼ਿਆਦਾ ਮਾੜੀ ਸ਼ਬਦਾਵਲੀ ਇਹਦੇ ਲਈ ਵਰਤੀ ਗਈ ਆ ਵੀ ਯਾਨੀ ਉਹ ਗੱਲਾਂ ਇਹਨੂੰ ਕਹੀਆਂ ਜੋ ਅਸੀਂ ਕੈਮਰੇ ਸਾਹਮਣੇ ਦੱਸ ਹੀ ਨਹੀਂ ਸਕਦੇ। ਇਹ ਥਾਂ ਹੈਗਾ ਸਾਰਾ ਛੱਪੜ ਦਾ, ਇਹਦੇ ਵਿੱਚ ਨਾ ਤਾਂ ਕਿਸੇ ਦਾ ਘਰ ਵਾਲੇ ਦਾ ਰੋਲ ਹੈਗਾ, ਨਾ ਕਿਸੇ ਦਾ ਹੋਵੇ। ਪੰਚਾਇਤ ਦਾ ਥਾਂ, ਪੰਚਾਇਤ ਦੇ ਕੁਛ ਵੀ ਬਣਾ ਸਕਦੀ ਆ। ਫੇਰ ਇਹ ਆਲਵੇਜ਼ ਸਾਨੂੰ ਇਹ ਕਹਿੰਦੇ ਆ ਵੀ ਸਾਨੂੰ ਐਸੀ ਭਾਈਚਾਰੇ ਨੂੰ ਵੱਖ ਕਰਦੇ, ਇਹ ਕਰਦੇ। ਚਲੋ ਉਹਨਾਂ ਦੀ ਗੱਲ ਇਹ ਮੰਨ ਗਏ ਵੀ ਅਸੀਂ ਇਹ ਥਾਂ ਆਪਦੇ ਘਰੇ ਥੋੜ੍ਹੀ ਲੈ ਕੇ ਜਾ ਰਹੇ ਹਾਂ, ਵੀ ਇਹਨਾਂ ਦੀ ਅੱਡ ਪੰਚਾਇਤ ਵਾਸਤੇ ਅਸੀਂ ਇੱਥੇ ਪੰਚਾਇਤ ਘਰ ਬਣਾ ਰਹੇ ਹਾਂ। ਦੱਸੋ ਇਹ ਕੋਈ ਮਾੜੀ ਗੱਲ ਆ?
ਹਾਂਜੀ, ਬੂਟਾ ਸਿੰਘ ਸੁੰਗਲ ਸੁਖਾਨੰਦ ਤੋਂ, ਇਹਨਾਂ ਨੇ ਸਾਡੇ ਤੋਂ ਢਾਈ ਲੱਖ ਰੁਪਇਆ ਲੈ ਲਿਆ, ਜਿਹਦੇ ਕਿ ਸਾਡੇ ਕੋਲੇ ਪ੍ਰੋਪਰ ਪ੍ਰੂਫ ਹੈ, ਉਹਦੇ ਬਿਆਨ ਦਿੱਤੇ ਹੋਏ ਹੈ, ਪਰ ਉਹ ਸਾਡੇ ਪੈਸੇ ਨਹੀਂ ਵਾਪਸ ਦੇ ਰਿਹਾ ਗਾ, ਲਾਰੇ ਲਾਈ ਜਾਂਦਾ ਸਾਨੂੰ।
ਸਤਿ ਸ਼੍ਰੀ ਅਕਾਲ ਜੀ, MALWA MH TV ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਠਾੜੂ। ਪਿਛਲੇ ਕਈ ਦਿਨਾਂ ਤੋਂ ਜਿਹੜਾ ਪਿੰਡ ਸੁਖਾਨੰਦ ਦੇ ਵਿੱਚ ਵਿਵਾਦ ਚੱਲ ਰਿਹਾ ਸੀ ਕੰਧ ਨੂੰ ਲੈ ਕੇ, ਤਾਂ ਦੋ ਇੱਕ ਪਾਸੇ ਪਿੰਡ ਦੇ ਲੋਕ ਸੀ, ਇੱਕ ਪਾਸੇ ਪਿੰਡ ਦੀ ਪੰਚਾਇਤ ਸੀ। ਤਾਂ ਪਿੰਡ ਦੀ ਪੰਚਾਇਤ ਸਾਡੇ ਨਾਲ ਮੌਜੂਦ ਹੈ, ਸਰਪੰਚ ਸੁਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ, ਤਾਂ ਸੁਣਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰਪੰਚ ਸਾਹਿਬ, ਜਿਹੜਾ ਇਹ ਵਿਵਾਦ ਚੱਲ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਮਠਾੜੂ ਸਾਹਿਬ, ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਜੀ ਆਇਆਂ। ਸਾਡੇ ਤਿੰਨੇ ਹੀ ਪਿੰਡ ਸੁਖਾਨੰਦ, ਸੁਖਾਨੰਦ ਖੁਰਦ ਤੇ ਸੰਤੋਲ ਦੀਆਂ ਤਿੰਨੇ ਪੰਚਾਇਤਾਂ ਖੜੀਆਂ ਸਾਡੀਆਂ ਇੱਥੇ। ਇਹ ਜਿਹੜੀ ਜਗ੍ਹਾ, ਇਹ ਸਾਰੀ ਪੰਚਾਇਤ ਦੀ ਜਗ੍ਹਾ ਹੈ। ਇਹ ਅਸੀਂ ਇੱਥੇ ਪਾਰਕ ਬਣਾਉਣਾ, ਉਧਰਲੀ ਸਾਈਡ ਅਸੀਂ ਪੰਚਾਇਤ ਘਰ ਬਣਾਉਣਾ। ਉੱਧਰ ਪੰਚਾਇਤ ਘਰ ਸੁਖਾਨੰਦ ਖੁਰਦ ਦੀ ਪੰਚਾਇਤ ਨੇ ਬਣਾਉਣਾ ਅਤੇ ਪਾਰਕ ਅਸੀਂ ਇੱਕ ਸਾਂਝਾ ਬਣਾਉਣਾ। ਇਹ ਸਾਰੇ ਦਾ ਸਾਰਾ ਜਿਹੜੀ ਚੀਜ਼ ਆ, ਅਸੀਂ ਸੁਖਾਨੰਦ ਅਤੇ ਸੁਖਾਨੰਦ ਦੀ ਖੁਰਦ ਦੀ ਪੰਚਾਇਤ ਅਸੀਂ ਰਲ ਕੇ ਬਣਾਉਣਾ ਚਾਹੁੰਦੇ ਹਾਂ। ਇੱਥੇ ਛੇ ਘਰਾਂ ਦੀਆਂ ਰੂੜੀਆਂ ਲੱਗੀਆਂ ਸੀਗੀਆਂ ਅਤੇ ਪ੍ਰੋਪਰ ਅਸੀਂ ਉਹਨਾਂ ਨੂੰ ਤਿੰਨ ਤਿੰਨ ਨੋਟਿਸ ਦਿੱਤੇ। ਜਦੋਂ ਉਹਨਾਂ ਨੇ ਨਹੀਂ ਕੋਈ ਕੁਛ ਵੀ ਕੀਤਾ ਗਾ ਅਤੇ ਅਸੀਂ ਬੀ ਡੀ ਓ ਦਫ਼ਤਰ ਦੇ ਧਿਆਨ 'ਚ ਲਿਆ ਕੇ ਦਿੱਤੀ ਅਤੇ ਉਹਨਾਂ ਨੇ ਇਹ ਸਾ- ਸਾਰੀ ਜਗ੍ਹਾ ਖਾਲੀ ਕਰਵਾ ਲਈ। ਉਸ ਤੋਂ ਅੱਗੇ ਉਹ ਕੰਧ ਕੱਢੀ ਗਈ ਸੀਗੀ। ਕੰਧ ਕੱਢਣ ਦੇ ਤੁਹਾਨੂੰ ਸਾਰੀਆਂ ਗੱਲਾਂ ਹੀ ਸਾਹਮਣੇ ਲਿਆ ਦੇਣਾ ਮੈਂ। ਸਭ ਤੋਂ ਪਹਿਲਾਂ ਤਾਂ ਟੌਪਿਕ ਇਹ ਉੱਠਿਆ ਸੀਗਾ ਵੀ ਉਹ ਜਿਹੜੀ ਕੰਧ ਆ, ਕੰਧ ਦੇ ਪਿੱਛੇ ਦੁਕਾਨ ਆ, ਉਹ ਡਾਕਟਰੀ ਦੁਕਾਨ ਅਸੀਂ ਬੰਦ ਕਰਤੀ, ਇੱਕ ਅੰਗਹੀਨ ਦੀ ਦੁਕਾਨ ਬੰਦ ਕਰਤੀ। ਅਸੀਂ ਉਹ ਤੋਂ ਇੱਕ ਸਮਝੌਤਾ ਪ੍ਰੋਪਰ ਲਿਖਿਆ ਗਿਆ ਸੀਗਾ ਵੀ ਅਸੀਂ ਦੁਕਾਨ ਪੁੱਛ ਕੇ ਹੀ ਉਹ ਤੋਂ ਵੀ ਉਹ ਦੁਕਾਨ ਦੇ ਅੱਗੇ ਕੰਧ ਕੱਢੀ ਸੀਗੀ, ਜਿਹੜੀ ਕੱਢੀ ਸੀਗੀ ਉਹਦੇ ਨਾਲ ਉਹਨੂੰ ਸੈਟਿਸਫਾਈਡ ਕਰਾਇਆ ਸੀਗਾ ਵੀ ਤੇਰਾ ਕੋਈ ਮਸਲਾ ਅਸੀਂ ਹੱਲ ਕਰਕੇ ਦੇਵਾਂਗੇ।
ਕਹਿੰਦਾ ਸ਼ਾਮਲੜ ਦੀ ਜਗ੍ਹਾ ਕੋਈ ਦੱਸੋ,
ਉਹ ਤਾਂ ਮਸਲਾ ਹੱਲ ਵੀ ਕਰ ਦਿੱਤਾ। ਤੇ ਉਹ ਡਾਕਟਰ ਸਾਹਿਬ ਵੀ ਇੱਥੇ ਹੀ ਆ, ਆਹ ਖੜਾ ਡਾਕਟਰ ਸਾਹਿਬ ਮੌਜੂਦ ਆ, ਜਿਹਨੂੰ ਸਾਰਿਆਂ ਨੇ ਕਮਲਜੀਤ ਵਰਗੇ ਆ ਕੇ ਇਹੀ ਮੁੱਦਾ ਬਣਾਉਂਦੇ ਸੀਗੇ ਵੀ ਡਾਕਟਰ ਦਾ ਰੁਜ਼ਗਾਰ ਮਾਰਤਾ, ਡਾਕਟਰ ਦੀ ਦੁਕਾਨ ਖਤਮ ਕਰਤੀ, ਐਂ ਕਰਤੀ, ਉਹ ਕਰਤੀ।
ਹਾਂ ਡਾਕਟਰ ਸਾਹਿਬ ਮੌਜੂਦ ਆ।
ਠੀਕ ਹੈ, ਆਹ ਡਾਕਟਰ ਸਾਹਿਬ ਖੜ੍ਹੇ ਆ। ਦੂਜੀ ਗੱਲ ਇਹ ਕਹਿੰਦੇ ਸੀਗੇ ਵੀ ਇਹਨਾਂ ਨੇ ਵੀ ਘਰ ਢਾਹ ਤੇ, ਜੇ ਇੱਕ ਵੀ ਬੰਦੇ ਦਾ ਘਰ ਢਾਇਆ ਹੋਵੇ ਤੇ ਮੈਂ ਵਾਈਟ ਪੇਪਰ 'ਤੇ ਸਾਈਨ ਕਰਕੇ ਦੇ ਦੂੰਗਾ ਤੇ ਠੀਕ ਹੈ, ਜੋ ਵੀ ਸਜ਼ਾ ਦੇਣੀ ਹੋਵੇ ਮੈਂ ਸਜ਼ਾ ਦਾ ਹੱਕਦਾਰ ਹਾਂ।
ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਕਿਤੇ ਵੀ ਘਰ ਨਹੀਂ ਸੀਗਾ, ਸਿਰਫ ਇੱਕ ਕੋਠਾ ਪਾ ਕੇ ਨਜਾਇਜ਼ ਕਬਜ਼ਾ ਕਰਿਆ ਹੋਇਆ ਸੀ।
ਸਿਰਫ ਰੂੜੀਆਂ ਚਕਾਈਆਂ।
ਅਸਲ ਵਿੱਚ ਇਹ
ਕੋਠਾ ਵੀ ਨਹੀਂ ਪਾਇਆ ਨਾ,
ਕੋਠਾ ਵੀ ਹੈ ਨਹੀਂ ਸੀਗਾ ਜੀ।
ਅਸਲ ਵਿੱਚ ਇਹ ਛੱਪੜ ਸੀ, ਛੱਪੜ ਭਰਿਆ ਹੋਇਆ, ਭਰ ਕੇ ਇੱਥੇ ਪਾਰਕ ਬਣਨਾ, ਇੱਥੇ ਰੂੜੀਆਂ ਲੱਗੀਆਂ ਹੋਈਆਂ ਸੀ, ਪਿੰਡ ਦੇ ਵਿਚਕਾਰ ਆ।
ਕੋਠਾ ਕਿੱਥੇ ਪਾਇਆ?
ਇੱਥੇ ਸਾਡੇ ਇੱਧਰ ਸੁਖਾਨੰਦ ਖੁਰਦ ਦੇ ਘਰ ਆ ਤੇ ਇੱਥੋਂ ਬਿਮਾਰੀਆਂ ਫੈਲਦੀਆਂ ਸੀ। ਇਹ ਸਾਡੇ ਪਿੰਡ ਨੇ, ਪੰਚਾਇਤ ਨੇ, ਐਮ ਐਲ ਸਾਹਿਬ ਨੇ ਫੈਸਲਾ ਕਰਿਆ, ਸਾਰੀਆਂ ਨੇ ਰਲ ਕੇ, ਤਿੰਨੇ ਸਰਪੰਚਾਂ ਨੇ, ਵੀ ਆਪਾਂ ਇੱਕ ਵਧੀਆ ਪਾਰਕ ਬਣਾ ਦਈਏ। ਇਹ ਸੋਚ ਨਾਲ ਇਹਨੂੰ ਸਫਾਈ ਕਰੀ ਗਈ ਤੇ ਜਿਹੜੇ ਬੰਦੇ ਸੀ ਉਹਨਾਂ ਨਾਲ ਗੱਲ ਕਰੀ ਗਈ, ਜਿਨ੍ਹਾਂ ਦੀਆਂ ਰੂੜੀਆਂ ਸੀ ਉਹਨਾਂ ਨਾਲ ਗੱਲ ਕਰਕੇ ਉਹਨਾਂ ਦੀਆਂ ਰੂੜੀਆਂ ਚੁਕਾਈਆਂ ਗਈਆਂ। ਉਹਨਾਂ ਨੂੰ ਕਿਹਾ ਵੀ ਪਿੰਡ ਦੇ ਦੂਜੇ ਪਾਸੇ ਕੋਈ ਛੱਪੜ ਆ ਹੋਰ ਜਿੱਥੋਂ ਬਿਮਾਰੀਆਂ ਫੈਲਦੀਆਂ, ਗੰਦਾ ਪਾਣੀ ਖੜਾ।
ਤੇ ਉੱਥੇ ਉਹਨਾਂ ਨੂੰ ਰੂੜੀਆਂ ਨੂੰ ਜਗ੍ਹਾ ਦਿੱਤੀ ਗਈ ਆ। ਡਾਕਟਰ ਸਾਹਿਬ ਨੂੰ ਵੀ ਗੱਲ ਕਰੀ ਗਈ, ਡਾਕਟਰ ਸਾਹਿਬ ਵੀ ਸਹਿਮਤ ਹੋਏ ਇਸ ਗੱਲ ਨਾਲ ਕਿ ਬਈ ਇੱਥੇ ਪਾਰਕ ਬਣਨਾ ਚਾਹੀਦਾ, ਪੰਚਾਇਤ ਘਰ ਬਣਨਾ ਚਾਹੀਦਾ। ਇਹ ਸਾਰੇ ਸਹਿਮਤੀ ਨਾਲ ਹੋਇਆ। ਕੁਛ ਲੋਕ ਆ ਜਿਹੜੇ ਇਹਨਾਂ ਇਸ ਮੁੱਦੇ ਨੂੰ ਐਸਸੀ ਭਾਈਚਾਰਾ ਦੂਜੇ ਤਰ੍ਹਾਂ ਨਾਲ ਭੜਕਾ ਕੇ ਪਿੰਡ ਦੇ ਵਿੱਚ ਅੱਗ ਪਾਉਣਾ ਚਾਹੁੰਦੇ ਹੋ। ਹੁਣ ਜੋ ਸਾਡਾ ਪਿੰਡ ਆ, ਇੱਕ ਸੰਤਾਂ ਦਾ ਪਿੰਡ ਆ, ਸੂਝਵਾਨ ਲੋਕਾਂ ਦਾ ਪਿੰਡ ਆ। ਸਾਡੇ ਪਿੰਡ ਦੇ ਵਿੱਚ ਤੁਸੀਂ ਦੂਜੇ ਹਲਕੇ ਦਾ ਦੌਰਾ ਕਰ ਲਓ, ਸਾਡਾ ਇੱਕੋ ਇੱਕ ਪਿੰਡ ਆ ਜਿੱਥੇ ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਸਿਵੇ ਸਾਡੇ ਸਾਂਝੇ ਆ। ਸਾਡੇ ਤਿੰਨ ਪਿੰਡ ਆ, ਸੰਤੂ ਵਾਲਾ, ਸੁਖਾਨੰਦ ਖੁਰਦ ਤੇ ਸੁਖਾਨੰਦ। ਸਾਡੇ ਜਿਹੜੇ ਸਿਵੇ ਆ ਉਹ ਸਾਂਝੇ ਆ। ਸਾਡਾ ਗੁਰਦੁਆਰਾ ਸਾਹਿਬ ਸਾਂਝਾ, ਸਾਡੇ ਸਕੂਲ ਸਾਂਝੇ ਆ, ਸਾਡਾ ਮੰਦਿਰ ਸਾਂਝਾ। ਸਾਡੇ ਪਿੰਡ ਦੇ ਵਿੱਚ ਪੂਰੀ ਭਾਈਚਾਰਕ ਸਾਂਝ ਆ, ਕੋਈ ਵਖਰੇਵਾਂ ਨਹੀਂ। ਪਰ ਕੁਝ ਰਾਜਨੀਤਿਕ ਲੋਕ ਆ ਕੇ ਇੱਥੇ ਆਪਣੀਆਂ ਰੋਟੀਆਂ ਸੇਕਦੇ ਆ, ਜਿਨ੍ਹਾਂ ਦੇ ਇੱਥੇ ਧਰਾਤਲ ਥੱਲੇ, ਇੱਥੇ ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਹੈ ਨਹੀਂ, ਉਹ ਆਪਣੀ ਜ਼ਮੀਨ ਖੋਜਦੇ ਆ। ਇੱਕ ਪਿੰਡ ਵਿੱਚ ਪਾਟਕ ਪਾ ਕੇ ਭਾਈਚਾਰਾ ਖਰਾਬ ਕਰਕੇ ਉਹ ਆਪਣੀਆਂ ਸਿਆਸੀ ਰੋਟੀਆਂ ਸੇਕਣਾ ਚਾਹੁੰਦੇ ਆ, ਹੋਰ ਕੋਈ ਮਤਲਬ ਨਹੀਂ। ਸਾਡੇ ਸਾਰੇ ਪਿੰਡ ਦੇ ਲੋਕ ਆ ਇੱਥੇ ਮੌਜੂਦ ਆ, ਤਿੰਨੇ ਸਰਪੰਚ ਮੌਜੂਦ ਆ, ਇਹ ਡਾਕਟਰ ਸਾਹਿਬ ਮੌਜੂਦ ਆ। ਸਾਡੇ ਪਿੰਡ ਵਿੱਚ ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਗਾ। ਸੋ ਇਹ ਇਹਨੂੰ ਇਹ ਬਣਾਇਆ ਜਾ ਰਿਹਾ ਵੀ ਐਸਸੀ ਭਾਈਚਾਰੇ ਦੇ ਘਰ ਢਾਹ ਦਿੱਤੇ ਗਏ, ਇਹ ਮੁੱਦਾ ਬਣਾਇਆ ਜਾ ਰਿਹਾ, ਜਦੋਂ ਕਿ ਆਹ ਦੇਖੋ ਇੱਕ ਵੀ ਘਰ ਨਹੀਂ ਢਾਇਆ, ਸਿਰਫ ਰੂੜੀਆਂ ਚਕਾਈਆਂ। ਉਹ ਇਹ ਮੁੱਦੇ ਨੂੰ ਹੋਰ ਪਾਸੇ ਡਿਵਰਟ ਕਰ ਰਹੇ ਆ। ਅਸਲ ਵਿੱਚ ਜੋ ਬੰਦਾ ਰੌਲਾ ਪਾ ਰਿਹਾ, ਉਹਨੇ ਕੁਝ ਲੋਕਾਂ ਨਾਲ ਠੱਗੀਆਂ ਮਾਰੀਆਂ ਹੋਈਆਂ, ਉਹ ਆਪਣੀਆਂ ਉਹਨਾਂ ਠੱਗੀਆਂ ਨੂੰ ਲੁਕਾਉਣ ਵਾਸਤੇ ਇਹ ਮੁੱਦੇ ਨੂੰ ਹੈਵੀ ਬਣਾ ਰਿਹਾ ਦੂਜੀਆਂ ਪਾਰਟੀਆਂ ਦੇ ਗਧੇੜੇ ਚੜ੍ਹ ਕੇ। ਹੋਰ ਕੋਈ ਮੈਟਰ ਨਹੀਂ ਇੱਥੇ।
ਤਾਂ ਸਾਡੇ ਨਾਲ ਡਾਕਟਰ ਨੇ। ਡਾਕਟਰ ਸਾਹਿਬ, ਤੁਸੀਂ ਮੌਜੂਦ ਹੈ ਜੀ?
ਹਾਂਜੀ ਹਾਂਜੀ।
ਤੇ ਸਹਿਮਤ ਹੋ ਇਸ ਗੱਲ ਨਾਲ ਵੀ ਪਾਰਕ ਬਣਨਾ ਚਾਹੀਦਾ ਜੀ?
ਸਹਿਮਤ ਦਾ ਸਹਿਮਤ ਆ ਜੀ, ਹਾਂ- ਹਾਂਜੀ ਹਾਂਜੀ ਸਹਿਮਤ ਆ ਜੀ, ਪਾਰਕ ਬਣਨਾ ਚਾਹੀਦਾ। ਅਸੀਂ ਕੋਈ ਮੇਰੇ ਤੇ ਦਬਾਅ ਨਹੀਂ, ਕੋਈ ਪ੍ਰੈਸ਼ਰ ਨਹੀਂ ਜੀ। ਬਾਕੀ ਜੋ ਮੇਰੇ ਮ- ਮ- ਮਨਜ਼ੂਰੀ ਨਾਲ ਇਹ ਹੋਇਆ ਜੀ, ਜਿਹੜੀ ਦੁਕਾਨ ਦੇ ਮੂਹਰੇ ਦੀ ਕੰਧ ਕੱਢੀ ਆ, ਮੇਰੀ ਸਹਿਮਤੀ ਨਾਲ ਹੋਈ ਆ। ਮੈਂ ਇਹਨਾਂ ਨਾਲ ਸਹਿਮਤ ਆ ਜੀ। ਮੇਰੇ ਮੈਂ ਕੋਈ ਹਾਂ ਸ਼ਾਮਲਾਟ ਦੀ ਜਗ੍ਹਾ, ਕੋਈ ਮੇਰੇ ਉਹ ਦੂਸਰਾ ਵੀ ਐਸਸੀ ਭਾਈਚਾਰੇ ਦੀ ਦੁਕਾਨ ਉਹ ਕਰਤੀ ਜੀ, ਦੂਸਰਾ ਬੰਦ ਕਰਾਤੀ, ਇਹ ਕੋਈ ਉਹ ਇਹੋ ਜਿਹੀ ਚੀਜ਼ ਹੈ ਨਹੀਂ ਜੀ।
ਸ਼ਾਮਲਾਟ ਦੀ ਜਗ੍ਹਾ ਹੈ।
ਤਾਂ ਸਰਪੰਚ ਪਰਮਿੰਦਰ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਸ ਸਾਲ ਪਹਿਲਾਂ ਸਰਪੰਚ ਰਿਹਾ ਸੁਖਾਨੰਦ ਪਿੰਡ ਦਾ, ਮੈਨੂੰ ਤਕਰੀਬਨ ਇਹਨਾਂ ਮਸਲਿਆਂ ਬਾਰੇ ਪਤਾ ਹੀ ਹੈ। ਤੇ ਜਿੱਥੋਂ ਤੱਕ ਕਰਨੈਲ ਸਿੰਘ ਬਲਾਕ ਸੰਮਤੀ ਮੈਂਬਰ ਬੋਲਿਆ ਸੀਗਾ, ਮੈਂ ਉਹਦੀਆਂ ਗੱਲਾਂ ਦੇ ਕੁਝ ਜਵਾਬ ਦੇਣੇ ਚਾਹੁੰਦਾ। ਇੱਕ ਤਾਂ ਉਹ ਕਹਿੰਦਾ ਸੀਗਾ ਵੀ ਮੈਂ ਡਾਕਟਰ ਨੂੰ ਸਟਾਮ ਤੇ ਲਿਖ ਕੇ ਦਿੱਤੀ ਹੈ ਜਗ੍ਹਾ। ਉਹ ਮੈਂ ਇਹ ਸੋਚਦਾ ਕਿ ਉਹ ਉਹਨੂੰ ਸਟਾਮ ਜਨਤਕ ਕਰਨਾ ਚਾਹੀਦਾ ਤਾਂ ਕਿ ਪ੍ਰਸ਼ਾਸਨ ਦੇ ਧਿਆਨ 'ਚ ਆ ਜਾਵੇ, ਕਿਉਂਕਿ ਅਸੀਂ ਕੋਈ ਵੀ ਜਗ੍ਹਾ ਕਿਸੇ ਨੂੰ ਗਹਿਣੇ 'ਤੇ ਜਾਂ ਬੈ ਨਹੀਂ ਕਰ ਸਕਦੇ, ਨਾ ਸਟਾਂਪ 'ਤੇ ਲਿਖ ਕੇ ਦੇ ਸਕਦੇ ਹਾਂ। ਅਸੀਂ ਸਿਰਫ ਕਿਰਾਏ 'ਤੇ ਦੇ ਸਕਦੇ ਹਾਂ, ਉਹ ਵੀ ਕਿਰਾਇਆਨਾਮਾ ਲਿਖ ਕੇ ਔਰ ਪੂਰਾ ਉਹਦੀਆਂ ਪ੍ਰਕਾਸ਼ਨ ਸਿਸਟਮ ਬਣਾ ਕੇ। ਅਸੀਂ ਜ਼ਮੀਨ ਵੀ ਠੇਕੇ 'ਤੇ ਦਿੰਦੇ ਹਾਂ ਤਾਂ ਜ਼ਮੀਨ ਵੀ ਸਾਡਾ ਕੋਈ ਸਿਸਟਮ ਹੁੰਦਾ ਠੇਕੇ 'ਤੇ ਦੇਣ ਦਾ, ਇਹ ਨਹੀਂ ਵੀ ਇੱਕ ਬੰਦੇ ਨੂੰ ਚੱਕ ਕੇ ਦੇ ਦਈਏ ਅਸੀਂ। ਉਹ ਜਿਹੜੇ ਉਹਨੇ ਸਟਾਂਪ ਬਣਾਏ ਉਹ ਜਨਤਕ ਕਰੇ, ਠੀਕ ਹੈ। ਦੂਜਾ, ਪੰਚਾਇਤ ਦੇ ਕੰਮ 'ਚ ਮੇਰਾ ਕੋਈ ਦਖਲ ਨਹੀਂ ਗਾ, ਪਰ ਜਿੱਥੇ ਪੰਚਾਇਤ ਚੰਗੇ ਕੰਮ ਕਰਦੀ ਹੈ ਤੇ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਉਹਨਾਂ ਦੀ ਸਪੋਰਟ ਕਰਾਂ, ਠੀਕ ਹੈ।
ਚਾਰ ਦੀਵਾਰੀ ਮੇਰੇ ਕਹਿਣ ਤੇ ਨਹੀਂ ਹੋਈ, ਚਾਰ ਦੀਵਾਰੀ ਪੰਚਾਇਤ ਨੇ ਖੁਦ ਕੀਤੀ ਹੈ। ਜੇ ਚੰਗੇ ਕੰਮ ਵਾਸਤੇ ਚਾਰ ਦੀਵਾਰੀ ਪੰਚਾਇਤ ਕਰਦੀ ਹੈ ਤਾਂ ਮੈਨੂੰ ਕੀ ਇਤਰਾਜ਼ ਹੈ? ਮੈਂ ਨਾਲ ਤਾਂ ਖੜ੍ਹ ਹੀ ਸਕਦਾ ਕਿ ਨਹੀਂ ਖੜ੍ਹ ਸਕਦਾ, ਕਿਉਂਕਿ ਮੈਂ ਇੱਥੋਂ ਦਾ ਨਾਗਰਿਕ ਹਾਂ। ਮੇਰਾ ਸਰਪੰਚ ਦਾ ਕੋਈ ਰੋਲ ਨਹੀਂ, ਪਰ ਤਿੰਨੇ ਪੰਚਾਇਤਾਂ ਸਹਿਮਤ ਹੈ ਇੱਥੇ ਵੀ ਆਪਾਂ ਨੂੰ ਚਾਰ ਦੀਵਾਰੀ ਕਰਨੀ ਚਾਹੀਦੀ ਹੈ। ਫਰੰਟ ਤੇ ਪੰਚਾਇਤ ਘਰ ਬਣਨਾ, ਇੱਧਰ ਬਣਨਾ ਆਪਣਾ ਉਸ ਕੀ ਹੈ ਗਰਾਊਂਡ ਬਣਨਾ ਹੈ ਨਾ, ਪਾਰਕ ਬਣਨਾ। ਜਿਹੜਾ ਇਹ ਕਹਿੰਦੇ ਆ ਵੀ ਇਹ ਸੁਖਾਨੰਦ ਦੇ ਖੁਰਦ ਦੇ ਹਦੂਦ ਵਿੱਚ ਆਉਂਦਾ ਹੈ, ਵੱਧ ਹਸਤ ਹੁੰਦੀ ਹੈ, ਕੀ ਕਹਿੰਦੇ ਆ ਉਹਨੂੰ, ਹੱਦ ਬਸਤ ਵਿੱਚ। ਇਹ ਮਾਲ ਮਹਿਕਮੇ ਦੇ ਅਨੁਸਾਰ ਸੁਖਾਨੰਦ ਪਿੰਡ ਇੱਕ ਹੀ ਹੈ, ਪੰਚਾਇਤ ਦੇ ਤੌਰ ਤੇ ਤਿੰਨ ਪਿੰਡ ਬਣੇ ਹੋਏ ਆ। ਇਹ ਸੁਖਾਨੰਦ ਪਿੰਡ 'ਚ ਹੀ ਹੱਦ ਬਸ 'ਚ ਹੀ ਸਾਰੀ ਹੈ ਟੋਟਲ। ਇਹ ਵੀ ਇਹ ਗਲਤ ਕਹਿ ਰਹੇ ਆ, ਠੀਕ ਹੈ। ਤੇ ਮੇਰੇ ਵਿਚਾਰ ਅਨੁਸਾਰ ਪੰਚਾਇਤ ਘਰ ਬਣਾਉਣਾ ਕੋਈ ਮਾੜੀ ਗੱਲ ਨਹੀਂ, ਜਾਂ ਕੋਈ ਗਰਾਊਂਡ ਬਣਾਉਣਾ ਜਾਂ ਕੋਈ ਖੇਡਾਂ ਦਾ ਮੈਦਾਨ ਬਣਾਉਣਾ ਕੋਈ ਮਾੜੀ ਗੱਲ ਨਹੀਂ ਗੀ। ਇਹਨੂੰ ਰੋਕਣਾ ਸ਼ਰਾਰਤੀ ਅਨਸਰ ਹੀ ਰੋਕ ਸਕਦੇ ਆ, ਹੋਰ ਸਾਡਾ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਜਿਹੜੀਆਂ ਦੁਕਾਨਾਂ ਦਕੂਨਾਂ ਕੱਢਣੀਆਂ, ਉਹ ਪੂਰੇ ਪ੍ਰੋਸੀਜਰ ਨੂੰ ਫਾਲੋ ਕਰਕੇ ਹੀ ਦੁਕਾਨਾਂ ਦਿੱਤੀਆਂ ਜਾਣਗੀਆਂ, ਠੀਕ ਹੈ। ਅਸੀਂ ਆਪ ਦੇ ਅੰਦਰ ਵੜ ਕੇ ਤਾਂ ਦੁਕਾਨਾਂ ਦੇਣੀਆਂ ਨਹੀਂ ਗੀਆਂ, ਉਹ ਪ੍ਰੋਸੀਜਰ ਨੂੰ ਫਾਲੋ ਕਰਕੇ ਹੀ ਦੇਵਾਂਗੇ ਅਸੀਂ। ਗਲਤ ਕੰਮ ਨਾ ਸਾਡੀ ਪੰਚਾਇਤ ਕਰੂਗੀ ਤੇ ਨਾ ਕਰਨ ਦਈਏ ਅਸੀਂ ਕਿਸੇ ਨੂੰ। ਇਹ ਸਿਰਫ ਸਿਰਫ ਗਲਤ ਤੇ ਗਲਤ ਇਲਜ਼ਾਮ ਲਾ ਰਹੇ ਆ। ਤੇ ਜਿਹੜਾ ਕਰਨੈਲ ਸਿੰਘ ਹੈ, ਇੱਕ ਵਾਰੀ ਇਹਨੇ ਬਲਾਕ ਸੰਮਤੀ ਦੀ ਵੋਟ ਪਾਉਣੀ ਸੀਗੀ ਤੇ ਘੋਲੀਏ ਤੋਂ ਇੱਕ ਚੇਅਰਮੈਨ ਬਣਿਆ ਸੀ, ਮੈਂ ਨਾਂ ਭੁੱਲ ਗਿਆ ਕੀ ਸੀ ਉਹਦਾ, ਨਹੀਂ ਪਚੱਤਰ ਨਹੀਂ, ਘੋਲੀਏ ਤੁਸੀਂ ਬਣਿਆ ਗੁਰਸੇਵਕ। ਗੁਰਸੇਵਕ ਸਿੰਘ ਨੂੰ ਮੈਂ ਕਿਹਾ ਸੀਗਾ ਕਰਨੈਲ ਸਿੰਘ ਤੁਹਾਨੂੰ ਵੋਟ ਪਾਊਗਾ ਇਹ। ਮੈਂ ਵੀ ਅਕਾਲੀ ਦਲ 'ਚ ਸੀ ਉਦੋਂ, ਇਹ ਵੀ ਅਕਾਲੀ ਦਲ 'ਚ ਸੀਗਾ, ਪਰ ਉਹ ਮੈਨੂੰ ਗੁਰਸੇਵਕ ਸਿੰਘ ਕਹਿੰਦਾ ਆਪਾਂ ਉਹਦੇ ਘਰੇ ਜ਼ਰੂਰ ਚੱਲਣਾ। ਫਿਰ ਉਹਦਾ ਪੈਂਤੀ ਹਜ਼ਾਰ ਨਾਲ ਮੱਥਾ ਡੰਮ ਕੇ ਆਏ ਸੀ, ਤਾਂ ਇਹਨੇ ਵੋਟ ਪਾਈ ਸੀ। ਆ ਭਲਾ ਮਾਨਸ ਬੰਦਾ ਜਿਹੜਾ ਭਲਮਾਨਸੀ ਦਿਖਾਉਂਦਾ ਸੀ ਇੱਥੇ। ਤੇ ਮੈਂ ਖੁਦ ਨਾਲ ਆ ਗੁਰਸੇਵਕ ਸਿੰਘ ਦੇ, ਦੋਨੇ ਜਾਣੇ ਅਸੀਂ ਇਕੱਠੇ ਗਏ ਆ। ਉਹ ਕਹਿੰਦਾ ਕਿਸੇ ਨੂੰ ਨਹੀਂ ਜਾਣਾ, ਕਹਿੰਦਾ ਕਿਸੇ ਨੂੰ ਲੈ ਕੇ ਨਹੀਂ ਆਉਣਾ ਮੇਰੇ ਘਰੇ, ਤੇ ਮੈਂ ਇਕੱਲੇ ਨੂੰ ਮੈਨੂੰ ਪੈਸੇ ਦੇ ਕੇ ਜਾਓ ਇੱਥੇ ਵੋਟ ਪਾਉਣ ਦੇ। ਪੈਂਤੀ ਹਜ਼ਾਰ ਲਿਆਈ ਭਲੇ ਮਾਨਸ ਬੰਦੇ ਨੇ। ਇਹ ਮੈਂ ਸਾਰੇ ਪਿੰਡ ਨੂੰ, ਸੁਖਾਨੰਦ ਨੂੰ, ਸੰਤੂ ਵਾਲੇ ਨੂੰ, ਸੁਖਾਨੰਦ ਖੁਰਦ ਨੂੰ ਦੱਸਦਾ ਵੀ ਇਹ ਭਲਾ ਮਾਨਸ ਐਡਾ ਹੈਗਾ, ਇਹ ਪੈਂਤੀ ਹਜ਼ਾਰ ਰੁਪਇਆ ਨਗਦ ਲਿਆ ਇਸ ਬੰਦੇ ਨੇ। ਤੇ ਜਾਂ ਮੇਰੇ ਨਾਲ ਗੁਰਦੁਆਰੇ 'ਚ ਬੈਠ ਕੇ ਗੱਲ ਕਰ ਲੈ, ਨਹੀਂ ਲਿਆ ਤਾਂ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤਾਂ ਇਸ ਪਿੰਡ ਦੇ ਸਰਪੰਚ ਜਿਹੜੇ ਮੌਜੂਦਾ ਉਹ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਬਾਈ ਜੀ, ਅ, ਪਿੰਡ ਸੰਤੋਲ ਦਾ ਸਰਪੰਚ ਹਾਂ ਜੀ। ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜੋ ਵੀ ਜਿਹੜਾ ਆਪਣਾ ਪਾਰਕ ਬਣ ਰਿਹਾ ਬਣ ਰਿਹਾ ਇਹ ਜਾਣੇ ਕਿ ਵੀ ਅ, ਤਿੰਨਾਂ ਪੰਚਾਇਤਾਂ ਦੀ ਸਹਿਮਤੀ ਦੇ ਨਾਲ ਬਣ ਰਿਹਾ, ਠੀਕ ਹੈ ਜੀ। ਕੋਈ ਦੁਕਾਨ ਚੱਕੀ ਹੈ ਜਿਹੜੀ, ਉਹ ਵੀ ਇਹਨਾਂ ਨੇ ਸਹਿਮਤੀ ਦੇ ਨਾਲ ਹੀ ਕੀਤਾ ਵਾ। ਜੋ ਕੁਛ ਹੈਗਾ ਸਾਰਾ ਕੁਛ ਬਣ ਰਿਹਾ, ਸਾਰੀ ਪੰਚਾਇਤਾਂ ਜਾਂ ਅ, ਸੁਖਾਨੰਦ ਖੁਰਦ ਦੀ ਜਾਂ ਸੁਖਾਨੰਦ ਦੀ ਪੰਚਾਇਤ ਹੈ, ਇਹਨਾਂ ਨਾਲ ਸਾਰਿਆਂ ਨੇ ਸਹਿਮਤੀ ਕਰਕੇ ਫੇਰ ਹੀ ਪਾਰਕ ਬਣ ਰਿਹਾ। ਸਾਰਾ ਕੁਛ ਇਹਨਾਂ ਨੇ ਕੰਪਰੋਮਾਈਜ਼ ਕੀਤਾ ਹੋਇਆ ਜੀ, ਲਿਖਤੀ ਰੂਪ 'ਚ ਦੇ ਕੇ ਇਹਨਾਂ ਨੂੰ। ਕੋਈ ਇਹਨਾਂ ਦਾ ਜੋ ਕਿ ਇਹਨਾਂ ਨੂੰ ਪੰਚਾਇਤ ਘਰ ਬਣਾਉਣਾ ਜਾਂ ਕੁਛ ਵੀ ਚੀਜ਼ ਬਣਾਉਣੀ ਹੈ, ਇਹ ਇਹਨਾਂ ਦਾ ਆਪਣਾ ਨੀਂਹ ਪੱਥਰ ਹੈਗਾ ਜਿਹੜਾ ਸੁਖਾਨੰਦ ਖੁਰਦ ਪੰਚਾਇਤ ਦਾ ਹੀ ਲੱਗਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਪਿੰਡ ਸੁਖਾਨੰਦ ਖੁਰਦ ਦੇ ਸਰਪੰਚ ਸਾਡੇ ਨਾਲ ਨੇ, ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਹੁੰਚੇ ਹੋ ਅਤੇ ਮਹਾਂਪੁਰਸ਼ਾਂ ਦੀ ਧਰਤੀ ਆ ਅਤੇ ਸਾਰੇ ਤੁਸੀਂ ਆਏ ਹੋ। ਮੈਂ ਤੁਹਾਡੀ ਇੱਕ ਇੱਕ ਗੱਲ ਦਾ ਜੋ ਜਵਾਬ ਦਊਂਗਾ ਸਹੀ ਤਰੀਕੇ ਨਾਲ ਦਊਂਗਾ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਇਹਨਾਂ ਨੂੰ ਮੈਂ ਵੀ ਜਿਹੜੀ ਉਹ ਕੰਧ ਸੀਗੀ ਉਹ ਪ੍ਰੋਪਰਲੀ ਬਣ ਚੁੱਕੀ ਸੀਗੀ, ਠੀਕ ਹੈ ਜੀ, ਅਤੇ ਇਹਨਾਂ ਦਾ ਜਿਹੜਾ ਢਾਉਣ ਦਾ ਕਾਰਨ ਇਹ ਸਾਨੂੰ ਦੱਸ ਦਿੰਦੇ। ਮੈਂ ਤਕਰੀਬਨ ਇਹਨਾਂ ਨੂੰ ਹਰੇਕ ਵਾਰ ਸੁਨੇਹਾ ਦਿੰਦਾ ਰਿਹਾ ਵੀ ਜੇ ਕੋਈ ਮੇਰੇ ਨਾਲ ਕੋਈ ਗੱਲਬਾਤ ਆ ਜਾਂ ਕੋਈ ਗੱਲਬਾਤ ਕਰਨੀ ਹੈ ਤੁਸੀਂ ਵੀ ਇਹ ਚੀਜ਼ ਕਿਉਂ ਬਣ ਰਹੀ ਹੈ ਜਾਂ ਕਾਹਤੋਂ ਬਣ ਰਹੀ ਹੈ, ਤੁਸੀਂ ਮੇਰੇ ਨਾਲ ਬੈਠ ਕੇ ਗੱਲ ਕਰੋ। ਇਹ ਹੁਣ ਵੀ ਮੈਨੂੰ ਇਹ ਧਮਕਾਂ ਦਿੰਦੇ ਆ ਵੀ ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ, ਅਸੀਂ ਤੈਨੂੰ ਐਂ ਚੁਕਾ ਦਾਂਗੇ, ਫਲਾਨਾ ਕਰ ਦਾਂਗੇ। ਜਾਂ ਬੂਟਾ ਸੁੰਗਲਾ, ਉਹਦੇ ਮੈਂ ਗੱਲ ਕਰਨਾ ਚਾਹੁੰਦਾ ਵੀ ਮੈਂ ਇਹਦੇ ਵਾਂਗੂ ਕਿਸੇ ਲੋਕਾਂ ਦੇ ਜਾਂ ਬੱਚਿਆਂ ਨੂੰ ਮੈਂ ਵਿਦੇਸ਼ ਭੇਜਣ ਦੇ ਝਾਂਸੇ 'ਚ ਮੈਂ ਕਿਸੇ ਨਾਲ ਠੱਗੀਆਂ ਨਹੀਂ ਮਾਰਦਾ। ਇੱਥੋਂ ਮੇਰੇ ਆਹ ਮੁੰਡਾ, ਇਹ ਚੀਦੇ ਪਿੰਡ ਦਾ ਨੌਜਵਾਨ ਆ, ਇਹਦੇ ਨਾਲ ਅਠਾਰਾਂ ਲੱਖ ਦੀ ਠੱਗੀ ਮਾਰੀ ਆ ਇਹ ਬੰਦੇ ਨੇ। ਇਹ ਮੈਨੂੰ ਰੋਜ਼ ਫੋਨ ਕਰਦੇ ਆ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਇੱਕ ਵਾਰੀ ਉਹਨਾਂ ਨੂੰ ਬੁਲਾ ਲਿਆ ਸੀ, ਮੈਂ ਕਿਹਾ ਬੂਟੇ ਬਾਈ ਇੱਕ ਵਾਰੀ ਤੂੰ ਮੇਰੇ ਘਰੇ ਆਈ ਵੀ ਇਹਦੇ ਨਾਲ ਗੱਲਬਾਤ ਕਰ। ਇਹ ਕਹਿੰਦਾ ਵੀ ਮੇਰੀ ਇਹਨਾਂ ਨਾਲ ਸੈਟਿਸਫਾਈ ਹੋ ਗਈ। ਇਹ ਮੈਨੂੰ ਰੋਜ਼ ਫੋਨ ਕਰਦੇ ਰਹੇ। ਮੈਂ ਇਹਨਾਂ ਨੂੰ ਕਿਹਾ ਵੀਰੇ, ਮੈਂ ਕਿਹਾ ਮੇਰੀ ਉਹਦੇ ਨਾਲ ਬੋਲ ਚਾਲ ਨਹੀਂ, ਤੁਸੀਂ ਆਪਦਾ ਜਿਵੇਂ ਤੁਹਾਡਾ ਸੈਟਿੰਗ ਹੁੰਦੀ ਹੈ ਤੁਸੀਂ ਕਰ ਲਓ। ਫੇਰ ਘੰਡੇ ਬੰਨੇ ਪਿੰਡ ਤੋਂ ਜਿਹੜੇ ਉੱਥੇ ਦੇ ਇਹਨਾਂ ਦਾ ਤਿੰਨ ਚਾਰ ਲੱਖ ਰੁਪਈਏ ਦੀ ਕੋਈ ਠੱਗੀ ਵੱਜੀ ਆ, ਉਹ ਮੈਨੂੰ ਫੋਨ ਕਰਦੇ ਆ। ਮੈਂ ਉਹਨਾਂ ਨੂੰ ਫੇਰ ਵੀ ਕਿਹਾ, ਮੈਂ ਵੀਰੇ ਮੇਰੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ, ਵੀ ਮੇਰੇ ਉਹਦੇ ਨਾਲ ਨਹੀਂ ਬਣਦੀ, ਤੁਸੀਂ ਆਪਦੀ ਪ੍ਰੋਪਰ ਗੱਲਬਾਤ ਕਰ ਲਓ ਆ ਕੇ। ਫੇਰ ਇਹ ਮੇਰੇ 'ਤੇ ਇਲਜ਼ਾਮ ਲਾਉਂਦੇ ਆ, ਇਹ ਐਂ ਕਰਦਾ, ਇਹ ਦਾਰੂ ਪੀਂਦਾ, ਇਹ ਐਂ ਆ। ਮੈਂ ਇਹਨਾਂ ਦੀ ਮੰਗ ਕੇ ਪੀਂਦਾ? ਮੈਂ ਆਪਦੇ, ਚਲੋ ਕੋਈ ਵੀ ਆ ਪੀਂਦੇ ਸਾਰੇ ਹੀ ਪੀਂਦੇ ਆ, ਮੈਂ ਆਪਦੇ ਘਰੇ ਪੀਂਦਾ ਜਾਂ ਕੁਛ ਵੀ ਕਰਦਾ, ਮੈਂ ਆਪਦੇ ਘਰੇ ਪੀਂਦਾ। ਫਿਰ ਇਹ ਮੈਨੂੰ ਇੱਥੇ ਸਵੇਰੇ ਜਦੋਂ ਮੈਂ ਆਇਆ, ਇਹ ਮੈਂ ਹੁਣ ਮੈਂ ਇਹ ਇੰਨੀ ਭੈੜੀ ਉਹਨਾਂ ਨੇ ਮੈਨੂੰ ਉਹ ਗੱਲ ਕਹੀ, ਮੈਂ ਤੁਹਾਨੂੰ ਇੱਥੇ ਨਹੀਂ ਕਹਿ ਸਕਦਾ। ਇਹਦੇ ਛੋਟੇ ਭਰਾ ਨੇ ਅਪਸ਼ਬਦ, ਇਹਦਾ ਐਵੀਡੈਂਸ ਵਿਦ ਪ੍ਰੂਫ ਮੈਂ ਤੁਹਾਨੂੰ ਦੇ ਸਕਦਾ। ਹੋਰ ਗੱਲ ਮੈਂ ਬੇਅੰਤ ਸਿੰਘ ਕਹਿੰਦਾ ਵੀ ਐਂ ਕਰਕੇ ਵੀ ਮੇਰਾ ਪੈਂਤੀ ਚਾਲੀ ਸਾਲ ਦਾ ਕਬਜ਼ਾ, ਇਹ ਕਹਿੰਦਾ ਵੀ ਮੇਰਾ ਘਰ ਢਾਇਆ, ਇੱਥੇ ਕੋਈ ਘਰ ਨਹੀਂ ਸੀ। ਇਹ ਜਿਹੜੀ ਆ ਔਰ ਨੇ ਦਿਖਾ ਦਿਓ ਇੱਕ ਮਿੰਟ, ਜਿਹੜੀ ਉਹ ਕੰਧ ਹੈ, ਇਹਨੇ ਜਾਣੀ ਕਿ ਮੰਨ ਕੇ ਚੱਲੋ ਵੀ ਇਹ ਇੱਟਾਂ ਪਤਾ ਨਹੀਂ ਕਿੱਥੋਂ ਲਿਆਇਆ ਕਿੱਥੋਂ ਨਹੀਂ, ਇਹਨੇ ਰਾਤੇ ਰਾਤ ਆ ਕੇ ਇਹ ਕਵਰ ਕਰ ਲਈ। ਇੱਥੇ ਕੁਛ ਨਹੀਂ ਸੀ, ਇਹ ਸਿਰਫ ਇੱਕ ਰਾਤ 'ਚ ਕੰਮ ਹੋਇਆ, ਉਹਦੇ ਇਹ ਤੋਂ ਪਹਿਲਾਂ ਕੁਛ ਵੀ ਨਹੀਂ ਸੀ। ਅਸੀਂ ਕਿਸੇ ਦਾ ਘਰ ਨਹੀਂ ਢਾਇਆ। ਆਹ ਵੇਖ ਲਓ ਜਿੰਨੇ ਵੀ ਆ ਸਾਰੇ ਇਹ ਕਹਿੰਦੇ ਵੀ ਐਂ ਕਰਕੇ ਵੀ ਆਹ ਆਹ ਸ਼ਾਮਲਾਟਾਂ 'ਚ ਘਰ ਆ। ਚਲੋ ਮੈਂ ਮੰਨਦਾ, ਚੱਲ ਇਹ ਢਾਉਣੇ ਆ, ਜੇ ਅਸੀਂ ਇਹ ਢਾਉਣੇ ਆ ਤੇ ਆਹ ਸਾਡੇ ਗਰੀਬ ਆ, ਆਹ ਵੀ ਤਾਂ ਵਿੱਚ ਹੀ ਆਉਂਦੇ ਆ ਨਾ ਉਹਦੇ। ਜਦੋਂ ਪ੍ਰੋਸੈਸ ਆਊਗਾ ਅਸੀਂ ਉਹ ਵੀ ਵਿੱਚ ਲੈ ਲਾਂਗੇ। ਕੋਈ ਵੀ ਚੀਜ਼ ਆ, ਚਲੋ ਇੱਥੇ ਚੀਜ਼ ਇਹ ਆ, ਇਹ ਕਹਿੰਦੇ ਵੀ ਉੱਧਰ ਆ, ਜਦੋਂ ਉੱਧਰ ਹੋਊਗਾ ਉਦੋਂ ਵੇਖਾਂਗੇ। ਪਹਿਲਾਂ ਸਾਡੇ ਨਾਲ ਇੱਥੇ ਬਹਿ ਕੇ ਤਾਂ ਗੱਲ ਕਰੋ ਨਾ, ਜੋ ਪ੍ਰੋਸੈਸ ਹੋਇਆ ਉਹ ਅਸੀਂ ਕਰ ਲਾਂਗੇ, ਉਹ ਵੀ ਅਸੀਂ ਵਿੱਚ ਲੈ ਲਾਂਗੇ।
ਮੈਂ ਜੀ ਮੌਜੂਦਾ ਪੰਚਾਇਤ ਮੈਂਬਰ ਗੁਰਲਾਲ ਸਿੰਘ ਆ। ਪਹਿਲਾਂ ਤਾਂ ਮੈਂ ਬੂਟਾ ਸੁੰਗਲ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਹਰ ਵਕਤ ਸਾਨੂੰ ਇਹ ਕਹਿੰਦਾ ਵੀ ਉਹਨਾਂ ਦੀ ਪੰਚਾਇਤ ਨਹੀਂ ਆਉਂਦੀ। ਪਹਿਲਾਂ ਤੁਸੀਂ ਆਹ ਨਿਗਾਹ ਮਾਰ ਕੇ ਵਿਖਾਓ, ਕੈਮਰਾਮੈਨ ਨੂੰ ਕਹਿਣਾ ਵੀ ਸਾਡੇ ਮੌਜੂਦਾ ਪੰਚਾਇਤ ਸਾਰੀ ਪ- ਮੌਜੂਦਾ ਪੰਚਾਇਤ ਮੈਂਬਰ ਸਾਰੇ ਇੱਥੇ ਖੜ੍ਹੇ ਆ। ਦੂਜੇ ਨੰਬਰ 'ਤੇ ਇਹ ਗੱਲ ਆ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਇਹ ਮੇਨ ਪ੍ਰੋਬਲਮ ਇਕੱਲੀ ਬੂਟੇ ਨੂੰ ਆ। ਸਾਡੀ ਪੰਚਾਇਤ ਮੈਂਬਰ ਤੇ ਰਾਣਾ ਸਿੰਘ ਖੜਾ, ਮੈਂ ਇਹਨਾਂ ਨੂੰ ਕਹੂੰਗਾ ਇੱਧਰ ਆਉਣ ਕੈਮਰੇ ਸਾਹਮਣੇ। ਬਹੁਤ ਹੀ ਜ਼ਿਆਦਾ ਮਾੜੀ ਸ਼ਬਦਾਵਲੀ ਇਹਦੇ ਲਈ ਵਰਤੀ ਗਈ ਆ ਵੀ ਜਾਣੀ ਉਹ ਗੱਲਾਂ ਇਹਨੂੰ ਕਹੀਆਂ ਜੋ ਅਸੀਂ ਕੈਮਰੇ ਦੇ ਸਾਹਮਣੇ ਦੱਸ ਹੀ ਨਹੀਂ ਸਕਦੇ। ਦੂਜੇ ਨੰਬਰ 'ਤੇ ਜੀ ਇਹ ਥਾਂ ਹੈਗਾ ਸਾਰਾ ਛੱਪੜ ਦਾ, ਇਹਦੇ ਵਿੱਚ ਨਾ ਤਾਂ ਕਿਸੇ ਦਾ ਘਰ ਵਾਲੇ ਦਾ ਰੋਲ ਹੈਗਾ, ਨਾ ਕਿਸੇ ਦਾ ਹੋਵੇ। ਪੰਚਾਇਤ ਦਾ ਥਾਂ, ਪੰਚਾਇਤ ਇੱਥੇ ਕੁਛ ਵੀ ਬਣਾ ਸਕਦੀ ਆ। ਫੇਰ ਇਹ ਆਲਵੇਜ਼ ਸਾਨੂੰ ਇਹ ਕਹਿੰਦੇ ਆ ਵੀ ਸਾਨੂੰ ਐਸੀ ਭਾਈਚਾਰੇ ਨੂੰ ਵੱਖ ਕਰਦੇ, ਇਹ ਕਰਦੇ ਆ। ਚਲੋ ਉਹਨਾਂ ਦੀ ਗੱਲ ਇਹ ਮੰਨ ਗਏ ਵੀ ਅਸੀਂ ਇਹ ਥਾਂ ਆਪਦੇ ਘਰੇ ਥੋੜ੍ਹੀ ਲੈ ਕੇ ਜਾ ਰਹੇ ਹਾਂ, ਵੀ ਇਹਨਾਂ ਦੀ ਅੱਡ ਪੰਚਾਇਤ ਵਾਸਤੇ ਅਸੀਂ ਇੱਥੇ ਪੰਚਾਇਤ ਘਰ ਬਣਾ ਰਹੇ ਹਾਂ। ਦੱਸੋ ਇਹ ਕੋਈ ਮਾੜੀ ਗੱਲ ਆ ਵੀ ਅਸੀਂ ਗਲਤ ਕਰ ਰਹੇ ਹਾਂ? ਫੇਰ ਇੱਥੇ ਬੱਚਿਆਂ ਦੇ ਖੇਡਾਂ ਨੂੰ ਸਾਰਿਆਂ ਨੂੰ ਪਾਰਕ ਬਣਾ ਰਿਹਾ। ਫੇਰ ਇਹ ਕਹਿੰਦੇ ਸਾਨੂੰ ਰੋਕਣ 'ਤੇ ਪਾਬੰਦੀ ਆ। ਤੁਸੀਂ ਇੱਥੇ ਹੁਣ ਪਹਿਲਾਂ ਵੇਖਿਆ ਹੀ ਆ, ਜਿੰਮ ਦੇ ਵਿੱਚ ਜਾ ਕੇ ਵੇਖ ਲਓ, ਇੱਧਰਲੇ ਸਾਡੇ ਛੋਟੇ ਸੁਖਾਨੰਦ ਦੇ ਜਵਾਕ ਬੱਚੇ ਸਾਰੇ ਇੱਥੇ ਆ ਕੇ ਖੇਡਦੇ ਆ, ਜਿੰਮ ਵੀ ਲਾਉਂਦੇ ਆ, ਅਤੇ ਇਹਦੇ ਵਿੱਚ ਕਿਸੇ ਨੂੰ ਕੋਈ ਹੈ ਇਤਰਾਜ਼? ਉਹ ਬਸ ਬੂਟਾ ਸੁੰਗਲ ਹੀ ਸਾਰਿਆਂ ਨੂੰ ਭੜਕਾ ਰਿਹਾ, ਹੋਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ ਨਹੀਂ ਗੀ। ਇਹ ਦੋ ਜਾਣੇ ਆ ਸਾਡੇ ਮੌਜੂਦਾ ਸਰਦਾਰ ਅੰਮ੍ਰਿਤਪਾਲ ਸਿੰਘ ਐਮ ਐਲ ਏ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਇਹ ਆ ਵੀ ਗਾਂਹ ਮੂਹਰੇ ਵੋਟਾਂ ਆਉਣੀਆਂ, ਵੀ ਅਸੀਂ ਬਦਨਾਮ ਕਰਕੇ ਵਿਰੋਧੀ ਪਾਰਟੀਆਂ ਆ ਕੇ ਇੱਥੇ ਆਪਦੇ ਹੱਥਕੰਡੇ ਅਪਣਾ ਰਹੀਆਂ। ਇਹ ਗੱਲਾਂ ਕਰਨ ਯੋਗ ਨਹੀਂ ਹੈਗੀਆਂ। ਇਹ ਮੌਜੂਦਾ ਪੰਚਾਇਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਰ ਰਹੇ ਆ। ਤੁਸੀਂ ਦੇਖ ਲਓ ਵੀ ਪੰਚਾਇਤ ਨੇ ਕੰਧ ਕੱਢੀ ਸੀ, ਕਿਸੇ ਦਾ ਹੱਕ ਹੈ ਵੀ ਆ ਕੇ ਕੰਧ ਢਾਹ ਦੇ? ਤੁਸੀਂ ਉਹ ਕੈਮਰਾਮੈਨ ਨੂੰ ਕਹੂੰਗਾ ਕੋਲੇ ਜਾ ਕੇ ਕਲੋਜ਼ ਟੂ ਨੂੰ ਦਿਖਾਇਆ ਜਾਵੇ ਵੀ ਕਿਸੇ ਦਾ ਕੋਈ ਹੱਕ ਨਹੀਂ ਹੈਗਾ ਵੀ ਇਹ 'ਤੇ ਕੰਧ ਢਾਈ ਜਾਵੇ। ਹਜੇ ਤਾਂ ਸਾਡੇ ਮੌਜੂਦਾ ਐਮ ਐਲ ਏ ਬਹੁਤ ਹੀ ਜ਼ਿਆਦਾ ਨਰਮ ਆ, ਪੰਚਾਇਤ ਨਰਮ ਆ। ਜੇ ਕੋਈ ਇਹਨਾਂ ਦੀ ਥਾਂ 'ਤੇ ਹੋਰ ਐਮ ਐਲ ਏ ਹੁੰਦਾ, ਨਜਾਇਜ਼ ਪਰਚਾ ਕਰਾ ਦਿੰਦਾ। ਦੱਸੋ ਐਮ ਐਲ ਏ ਸਾਹਿਬ ਨੇ ਕੁਛ ਕਰਾਇਆ ਜਾਂ ਪੰਚਾਇਤ ਨੇ ਕਿਸੇ ਨੇ ਕੁਛ ਕਰਾਇਆ? ਇੱਕ ਆਮ ਨਾਗਰਿਕ ਨੂੰ ਕੀ ਹੱਕ ਆ ਕਿ ਸਰਕਾਰੀ ਪ੍ਰਾਪਰਟੀ ਢਾਹ ਦੇ? ਕਿਸੇ ਨੂੰ ਵੀ ਕੋਈ ਹੱਕ ਨਹੀਂ ਹੈਗਾ। ਆਪਾਂ ਇੰਨੇ ਬੰਦੇ ਖੜ੍ਹੇ ਆ, ਕੋਈ ਵੀ ਬੰਦਾ ਜਦੋਂ ਆਪਾਂ ਕੋਈ ਵੀ ਕੰਧ ਕੱਢਤੀ, ਇਹ ਕਹਿੰਦੇ ਆ ਵੀ ਚਲੋ ਪੰਚਾਇਤ ਨੇ ਸਾਡੇ ਘਰ ਢਾਏ, ਫਿਰ ਪੰਚਾਇਤ ਨੇ ਕੰਧ ਕੱਢੀ ਸੀ, ਉਹਦਾ ਕੀ ਹੱਕ ਆ ਵੀ ਕੰਧ ਢਾਏ ਆ ਕੇ? ਦੱਸੋ ਹੱਕ ਹੈਗਾ? ਚਲੋ ਜੇ ਅਸੀਂ ਘਰ ਢਾਏ ਆ, ਸਾਨੂੰ ਪ੍ਰੂਫ ਦੇਣ, ਅਤੇ ਅਸੀਂ ਤਾਂ ਉਹ ਮੌਜੂਦਾ ਪ੍ਰੂਫ ਦਿੰਦੇ ਹਾਂ, ਉਹ ਦੇਖ ਲਓ ਜਾ ਕੇ ਵੀ ਉਹਨਾਂ ਦੀ ਕੰਧ ਢਾਈ ਪਈ ਆ। ਇਹ ਸਭ ਤੋਂ ਵੱਡਾ ਬੇਵਕੂਫ ਬੰਦਾ ਮੈਂ ਤਾਂ ਇਹ ਕਹੂੰਗਾ ਬੂਟਾ ਸੁੰਗਲ ਹੀ ਆ, ਜੋ ਆਪਦੀ ਪੰਚਾਇਤ ਦੇ ਦੋ ਚਾਰ ਮੈਂਬਰਾਂ ਨੂੰ ਪਤਾ ਨਹੀਂ ਕੀ ਸ਼ਰਾਬ ਪਿਆ ਕੇ ਕੀ ਕਰਕੇ ਉਹਨਾਂ ਨੂੰ ਮਗਰ ਲਾ ਲੈਂਦਾ, ਮੁੜ ਕੇ ਦੂਜੇ ਦਿਨ ਕਹਿੰਦਾ ਇਹ ਪੰਚਾਇਤ ਮੈਂਬਰ ਮੇਰੇ ਨਾਲ ਆ। ਫਿਰ ਆਹ ਡਾਕਟਰ ਦੇਵ ਨੂੰ ਇਹ ਕਿਹਾ ਵੀ ਦੂਜੀ ਪੰਚਾਇਤ ਨੂੰ ਖਰੀਦ ਲਿਆ। ਵੀ ਦੱਸੋ ਐਡੇ ਕੁ ਪੰਚਾਇਤ ਮੈਂਬਰ ਜਾਂ ਸਰਪੰਚ ਸਾਡਾ ਕਿੱਡਾ ਕੁ ਮੁਰੱਬਿਆਂ ਦਾ ਮਾਲਕ ਆ ਵੀ ਕੋਈ ਮੁਰੱਬਾ ਦੇ ਕੇ ਅਸੀਂ ਦੇਵ ਨੂੰ ਖਰੀਦ ਲਿਆ? ਕੋਈ ਖਰੀਦ ਸਕਦਾ? ਜਾਂ ਹੁਣ ਮੈਂ ਤੁਹਾਨੂੰ ਕਹਾਂ ਮੈਂ ਤੁਹਾਨੂੰ ਖਰੀਦ ਲੂੰਗਾ ਵੀ ਚੈਨਲ ਤੁਸੀਂ ਮੈਨੂੰ ਆਪਦੇ ਤੇ ਕੋਈ ਨਹੀਂ ਕਿਸੇ ਨੂੰ ਖਰੀਦ ਸਕਦਾ, ਇਹ ਉਹਦੀ ਆਪਦੀ ਮਰਜ਼ੀ ਆ। ਬਾਕੀ ਜਦੋਂ ਸਰਕਾਰੀ ਥਾਂ ਦੇ ਵਿੱਚ ਕਿਸੇ ਦੀ ਕੋਈ ਦੁਕਾਨ ਪਾਈ ਆ, ਘਰ ਪਾਇਆ, ਉਹ ਕਿਵੇਂ ਰਹਿ ਸਕਦਾ? ਉਹ ਤਾਂ ਜਿਵੇਂ ਪੰਚਾਇਤ ਚਾਹੂਗੀ ਉਵੇਂ ਹੋਊਗਾ। ਵੀ ਅਸੀਂ ਬੂਟਾ ਸੁੰਗਲ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਬਾਰ-ਬਾਰ ਵੀ ਤੂੰ ਪਿੰਡ ਦੇ ਵਿੱਚ ਮਾਹੌਲ ਨਾ ਖਰਾਬ ਕਰ। ਫੇਰ ਇਹ ਆਲਵੇਜ਼ ਇਹ ਕਹਿੰਦਾ ਵੀ ਮੈਂ ਇੱਥੇ ਚੰਦ ਭਾਨ ਬਣਾ ਦੂੰਗਾ। ਤੁਸੀਂ ਚੰਦ ਭਾਨ ਵਾਲਿਆਂ ਨੂੰ ਇੱਕ ਵਾਰੀ ਜਾ ਕੇ ਪੁੱਛੋ, ਉਹਨਾਂ ਦੇ ਘਰੇ ਰੋਟੀ ਨਹੀਂ ਪੱਕਦੀ। ਜਿਹੜਾ ਉਹ ਚੰਦ ਭਾਨ ਬਣਾਉਣ ਦੀਆਂ ਗੱਲਾਂ ਕਰਦੇ, ਇਹੋ ਜਿਹੇ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ। ਬਾਰ-ਬਾਰ ਮੈਂ ਇਹੀ ਗੱਲ ਕਹੂੰਗਾ ਵੀ ਬੂਟਾ ਸੁੰਗਲ ਹੀ ਸਾਰੀ ਫਸਾਦ ਦੀ ਜੜ੍ਹ ਆ, ਇਹੀ ਮਸਲਿਆਂ ਨੂੰ ਸਾਰਿਆਂ ਨੂੰ ਖਰਾਬ ਕਰਦਾ। ਧੰਨਵਾਦ।
Very good, okay.
ਤਾਂ ਬਾਈ, ਤੁਹਾਡੇ ਤੇ ਜਿਹੜਾ ਕਿਹਾ ਸੀਗਾ ਵੀ ਬੂਟੇ ਸੁੰਗਲ ਨੇ ਜਿਹੜੀ ਤੁਹਾਡੇ ਨਾਲ ਠੱਗੀ ਮਾਰੀ, ਕੀ ਏਜੰਡਾ ਸਾਰਾ ਜੀ?
ਇਹ ਬਈ ਸਹੀ ਗੱਲ ਆ, ਸਾਰਾ ਸੱਚ ਆ। ਮੰਨ ਲਾ ਅੱਜ ਤੋਂ ਪੰਜ ਸਾਲ ਪਹਿਲਾਂ ਇਹ ਬੰਦੇ ਨੇ ਮੇਰੇ ਨਾਲ ਸਤਾਰਾਂ ਲੱਖ ਦੀ ਠੱਗੀ ਮਾਰੀ ਸੀ। ਉਹਦੇ ਵਿੱਚੋਂ ਇਹਨੇ ਖੋਰ ਕੇ ਕਿਤੇ ਵੀਹ ਹਜ਼ਾਰ, ਕਿਤੇ ਪੰਜਾਹ ਹਜ਼ਾਰ, ਐਂ ਕਰਕੇ ਚਾਰ ਲੱਖ ਰੁਪਈਆ ਵਾਪਸ ਕੀਤਾ। ਹਜੇ ਤੱਕ ਇਹਦੇ ਵੱਲ ਤੇਰਾਂ ਲੱਖ ਤੋਂ ਉੱਪਰ ਰੁਪਈਏ ਲੈ ਰਹਿੰਦੇ ਆ। ਜਦੋਂ ਵੀ ਇਹਦੇ ਕੋਲੇ ਆਉਂਦੇ ਆ, ਸੁਖਾਂ ਦੇ ਯੂਨੀਅਨ ਵਾਲੇ ਆਉਂਦੇ ਆ, ਇੱਥੋਂ ਸਰਪੰਚ ਕੋਲੇ ਆਉਂਦੇ ਆ, ਇਹ ਲਾਰਾ ਲਾ ਦਿੰਦਾ ਇੰਨੇ ਦਿਨਾਂ ਬਾਅਦ। ਉਦੋਂ ਬਾਅਦ ਉਹਨਾਂ ਦਾ ਫੋਨ ਵੀ ਨਹੀਂ ਚੱਕਦਾ, ਬੰਦ ਕਰ ਦਿੰਦਾ, ਲਾਰੇ ਲਾਉਂਦਾ, ਫਰੋਡ ਬੰਦਾ।
ਕਿਹੜਾ ਪਿੰਡ ਆ ਤੁਹਾਡਾ?
ਸਾਡਾ ਚੀਦਾ ਪਿੰਡ ਆ, ਨਾਲ ਦਾ ਪਿੰਡ ਆ ਜੀ। ਹਾਂਜੀ।
ਕਿੱਥੋਂ ਦੇ ਜਾਣ ਦੇ ਬਾਰੇ ਠੱਗੀ ਮਾਰੀ ਸੀ, ਕਿੱਥੋਂ ਦਾ ਲਾਰਾ ਲਾਇਆ ਸੀ ਤੁਹਾਨੂੰ?
ਇਹਨੇ ਕੈਨੇਡਾ ਜਾਣ ਦੇ ਬਾਰੇ ਲਾਰਾ ਲਾਇਆ ਸੀ। ਮੇਰਾ ਪਾਸ ਵੀ ਹਜੇ ਹਜੇ ਤੱਕ ਇਹਨਾਂ ਬੰਦਿਆਂ ਕੋਲ ਹੀ ਆ, ਇਹ ਬੰਦੇ ਕੋਲੇ। ਇਹ ਜਦੋਂ ਵੀ ਮਤਲਬ ਹੁਣ ਜੋ ਇੱਕ ਸਾਡੇ ਪਿੰਡ ਦੇ ਬੰਦੇ ਆਏ ਸੀਗੇ, ਨਾਹਰ ਸਿੰਘ ਸਰਪੰਚ ਮੌਜੂਦਾ ਅਤੇ ਗੋਰਾ ਮੈਂਬਰ, ਉਹਨਾਂ ਨੇ ਵੀ ਕਿਹਾ ਸਾਡਾ ਪਾਸਪੋਰਟ ਦੇ ਦੇ, ਜੇ ਸਾਡਾ ਵੀਜ਼ਾ ਸਹੀ ਹੋਇਆ ਅਸੀਂ ਬੰਦਾ ਆਪਦਾ ਭੇਜਾਂਗੇ। ਹਰ ਵਕਤ ਇਹ ਬੰਦਾ ਝੂਠ ਬੋਲਦਾ, ਮੁੜ ਕੇ ਉਹਨਾਂ ਦਾ ਫੋਨ ਵੀ ਨਹੀਂ ਚੱਕਦਾ। ਹਰ ਵਕਤ ਆਪਦੀ ਗੱਲ ਮੁੱਖ ਰੱਖ ਲੈਂਦਾ। ਹੁਣ ਥੋੜ੍ਹੇ ਦਿਨ ਹੋ ਗਏ, ਇਹਦਾ ਇਕਰਾਰ ਸੀਗਾ ਇਕੱਤੀ ਮਾਰਚ ਦਾ, ਉੱਦਣ ਇਹਨਾਂ ਦੇ ਪਿੰਡ ਦੀ ਕੋਈ ਕੁੜੀ ਨਿਕਲ ਗਈ ਸੀ, ਉੱਦਣ ਦਸ ਦਿਨ ਉਹ ਲਾਰਾ ਲਾਤਾ। ਇਹ ਕਿਹੜਾ ਕੋਈ ਮ- ਮੌਜੂਦਾ ਸਰਪੰਚ ਆ ਜਾਂ ਮੈਂਬਰ ਆ, ਇਹਦੇ ਕੋਲੇ ਬੰਦਾ ਆਪਦਾ ਲੈ ਕੇ ਆਊਗਾ, ਰੋਲ ਰੱਖੂਗਾ। ਇਹ ਇਹ ਝੂਠਾ ਇਨਸਾਨ ਆ, ਹਰ ਵਕਤ ਝੂਠ ਬੋਲਦਾ ਜੀ। ਧੰਨਵਾਦ।
ਹਾਂਜੀ, ਬੂਟਾ ਸਿੰਘ ਸੁੰਗਲ ਸੁਖਾਨੰਦ ਤੋਂ, ਇਹਨਾਂ ਨੇ ਸਾਡੇ ਤੋਂ ਢਾਈ ਲੱਖ ਰੁਪਇਆ ਲੈ ਲਿਆ, ਜਿਹਦੇ ਕਿ ਸਾਡੇ ਕੋਲੇ ਪ੍ਰੋਪਰ ਪ੍ਰੂਫ ਹੈ, ਉਹਦੇ ਬਿਆਨ ਦਿੱਤੇ ਹੋਏ ਹੈ, ਤੇ ਪਰ ਉਹ ਸਾਡੇ ਪੈਸੇ ਨਹੀਂ ਵਾਪਸ ਦੇ ਰਿਹਾ ਗਾ, ਲਾਰੇ ਲਾਈ ਜਾਂਦਾ ਸਾਨੂੰ।
ਇਹੀ ਬੇਨਤੀ ਕਰਦੇ ਹਾਂ ਹਾਂ ਸਾਡੇ ਪੈਸੇ ਵਾਪਸ ਹੋ ਜਾਣ।
ਵੀ ਸਾਡੇ ਪੈਸੇ ਵਾਪਸ ਦਵਾਏ ਜਾਣ।
ਉਹ ਦਸ ਦਸ ਕਰਕੇ, ਵੀਹ ਵੀਹ ਕਰਕੇ ਦਾਨ ਦੇ ਪੈਸੇ ਹੈ, ਬੇਅਰਥ ਨਾ ਜਾਣ ਤੇ ਬਰਬਾਦ ਨਾ ਹੋਵੇ, ਇੱਕ ਜਣੇ ਖਾ ਜੇ ਸਾਰਾ। ਇਸ ਕਰਕੇ ਬੇਨਤੀ ਕਰਦੇ ਹਾਂ ਸਭ ਨੂੰ ਵੀ ਸਾਡੇ ਪੈਸੇ ਵਾਪਸ ਹੋ ਜਾਣ।